ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਾਚੀ, ਹਟੇ ਨਹੀਂ ਅੱਜ ਤੁਸੀਂ 4x4 ਵਾੜੇ ਬਿਨਾਂ, ਹਨਾ?
ਉਹ ਦੂਆ ਜਵਾਬ ਦੇ ਗਿਆ।
ਦੂਆ ਕਿਆ ਕਹਿੰਦਾ?
ਕਹਿੰਦਾ ਮੇਰੇ ਤੇ ਨਹੀਂ ਚੱਲਿਆ ਜਾਂਦਾ ਬਾਈ ਇਹਦੇ ਵਿੱਚ।
ਕਿਉਂ, ਉਹਦੇ ਕਿਆ ਦੰਦੀਆਂ ਵੱਢਦਾ ਤਾ ਖੇਤ ਇਹ?
ਉਹਦੇ ਮੂਹਰੇ ਟਾਇਰ ਨਹੀਂ ਜ਼ੋਰ ਮਾਰਦੇ। ਔਰ ਵਿਚਾਰਾ ਉਰੇ ਆ ਕੇ ਖੜ ਗਿਆ।
ਕਿੱਥੇ? ਇੱਥੇ ਜਿੱਥੇ ਹੁਣ ਤੂੰ ਖੜਾ, ਇੱਥੇ ਆ ਕੇ ਗੜ ਗਿਆ, ਹੈਂ?
ਹਾਂ, ਉਰੇ ਆ ਕੇ ਖੜ ਗਿਆ ਉਹ।
ਜੇ ਰੂਟਾਵੇਟਰ ਪਾਇਆ ਵਾ ਹੁੰਦਾ ਉਹਦੇ ਪਿੱਛੇ?
ਇਹ ਸ਼ਾਇਦ ਚੱਲੀ ਜਾਂਦਾ।
ਉਹਦੇ ਪਿੱਛੇ ਤੇ ਜੀ ਤਵੀਆਂ ਪਾਈਆਂ ਵੀਆਂ। ਪਨੀਰੀ ਵਾਲਾ ਖੇਤ ਆਪਣਾ ਵਾਹਣ ਇਹ ਪਨੀਰੀ ਵਾਲਾ, ਤੇ ਇਹਦੇ ਵਿੱਚ ਕੱਦੂ ਕਰਨਾ ਤਾਂ ਅੱਜ ਆਪਣਾ ਅਖੀਰਲਾ ਕਿੱਲਾ ਇਹ। ਤੇ ਮੌਸਮ ਬਹੁਤ ਸੋਹਣਾ ਹੋਇਆ ਵਾ ਜੀ, ਸੁਥਰਾ ਮੌਸਮ।
ਮੌਸਮ ਹੋਇਆ ਤਾਂ ਫਟਾਫਟ ਆ ਜਾ।
ਹਾਂ, ਆ ਗਿਆ ਮੈਂ। ਤੇ ਜੀਰੀ ਦੇਖੋ, ਆਪਣੇ ਦੋ ਦੋ ਥੈਲੇ ਪੈ ਗਏ, ਬਹੁਤ ਸੋਹਣੀ ਜੀਰੀ ਤੁਰ ਪਈ।
ਵੀ ਡੌਲਾਂ ਲਾਉਣੀ ਆ ਕਾਮਯਾਬ, ਦੇਖਦੇ ਆ ਵੀ ਤੁਸੀਂ ਕਿੰਨੇ ਕਾਮਯਾਬ ਹੁੰਦੇ ਆ ਕਿ ਡੌਲਾਂ ਚੱਕਣੀਆਂ ਪੂਰੀਆਂ ਉੱਚੀਆਂ।
ਮੈਂ ਕਹਿੰਦਾ ਬੰਨੇ ਚਿਣ ਦਾਂਗੇ ਬੰਨੇ, ਪਰਵਾਹ ਕੋਈ ਨਹੀਂ। ਜੇਸੀਬੀ ਨਾ, ਜੇਸੀਬੀ ਨਾ ਬੁਲਾ ਲਈਏ, ਜੇਸੀਬੀ।
ਬੰਨੇ ਉਹ ਚਿਣਨੇ ਆ। ਜੇਸੀਬੀ ਦੀ ਨੀ ਲੋੜ ਆ।
ਬੱਬੂ ਦੇਖ ਆਲੇ ਦੁਆਲੇ ਤੇ ਉਹ ਪੂਰਾ ਰੋਸ਼ਨਦਾਨ ਪੂਰੇ ਰੱਖੇ ਹੋਏ ਨੇ ਬੱਬੂ ਨੇ।
ਹਾਂ, ਆਇਓ।
ਘੈਂਟ ਬੰਦਾ ਹੈ, ਘੈਂਟ। ਬੱਬੂ, ਜੇਸੀਬੀ ਕਿਵੇਂ ਚੱਕ ਦਿੰਦੀ ਆ? ਬੱਬੂ ਵੀ ਬਾਈ ਘੈਂਟ ਬੰਦਾ।
ਦੂਈ ਜੇਸੀਬੀ ਕਿੱਥੇ ਆ?
ਦੂਈ ਜੇਸੀਬੀ ਆਉਂਦੀ, ਉਹ ਬਰਾਸ ਤੱਕ ਗਈ ਵੀ ਆ। ਕਦ ਕੁ ਆਊਗੀ ਬਰਾਸ, ਕੋਈ ਕੰਮ ਭੇਜੀ ਵੀ ਆ ਉਹ?
ਬਸ ਇੱਕ ਨੱਕਾ ਜੀ ਲੋਡ ਕਰਕੇ
ਹਾਂ, ਕਿੱਦੇ ਕੱਦੀ ਗਈ ਵੀ ਜੇਸੀਬੀ?
ਕੱਦੀ ਗਈ ਆ।
ਅੱਛਾ, ਆਉਣੇ ਵਾਲੀ ਹੋਆ ਬਸ।
ਤੇਰੀ ਜੇਸੀਬੀ ਬਹੁਤ ਲੇਟ ਆਈ ਆ।
ਮੇਰੀ ਜੇਸੀਬੀ ਵੀਡੀਓ ਪਾਉਂਦੀ ਸੀ ਕਹਿੰਦਾ।
ਮਾੜੀ ਜਿਹੀ ਹਿੰਮਤ ਕਰਿਆ ਕਰੋ ਬਾਈ, ਦੇਖ ਆਏ।
ਹਾਂ, ਤੇ ਉਧਰ ਟਰੈਕਟਰ ਦਿਖਾਉਣੇ ਚੱਲਦਾ, ਰੂਟਾਵੇਟਰ ਪਾ ਕੇ ਲਿਆਏ ਇਹਦੇ ਪਿੱਛੇ। ਫਰਕ ਤਾਂ ਪਊਗਾ ਨਾ ਜਿਨ੍ਹਾਂ ਨੇ ਧੋਣਾ ਹੈ।
ਹੁਣ ਤੁਹਾਡੇ ਧੋ ਵੀ ਨਹੀਂ ਹੁੰਦਾ।
ਫਰਕ ਤਾਂ ਉਹਨਾਂ ਨੂੰ ਪੈਣਾ ਕਿ ਨਹੀਂ ਬੱਬੂ?
ਹਾਂ, ਹੁਣ ਤੁਹਾਡੇ ਧੋ ਵੀ ਨਹੀਂ ਹੁੰਦਾ।
ਧੋ ਤਾਂ ਦੂੰਗੇ, ਇਹੋ ਜਿਹੀ ਗੱਲ ਨਹੀਂ ਹੈ। ਚੰਗਾ ਭਲਾ ਸੁਸਾਇਟੀ ਵਾਲਾ ਕਹਿੰਦਾ, ਮੈਂ ਕਰ ਦਿੰਦਾ ਕੱਦੂ, ਮੈਂ ਕਰ ਦਿੰਦਾ ਕੱਦੂ। ਨਾਲੇ ਟਰੈਕਟਰ ਲਿਬੜਾ ਵਾ ਤਾ, ਬੈੜ ਲੱਗੇ ਵੇ ਤੇ ਉਹਨੂੰ। ਬਸ 4x4 ਪਿਛਲੇ ਸਾਲ ਵੀ ਕੱਦੂ ਚ ਵਾੜ ਨੂੰ ਤੁਸੀਂ ਗਰਮ ਹੋਏ ਫਿਰਦੇ ਤੇ ਐਤਕੀ ਫਿਰ, ਐਤਕੀ ਮੈਂ ਹੈ ਨਹੀਂ ਤੇ ਨਾ ਅਸੀਂ।
ਦੇਖ।
ਹਾਂ, ਪਾਵਰ ਮੋਡ ਲਾਇਆ ਹੁਣ। ਗੱਲ ਤੇਰੀ ਸਹੀ ਹੈ।
ਇਹਨੂੰ ਕਿਆ ਫਰਕ ਹੈ ਯਾਰ, ਆਰਾਮ ਨਾਲ ਟੋਰ।
ਸਾਲੀ ਗੱਲ ਸਹੀ ਆ ਨਾ, ਬੈੜ ਲਾਉਣ ਦੀ ਟੈਨਸ਼ਨ ਹੈ ਨਾ ਤੇ। ਹਾਂ।
ਉਹਨੂੰ ਟਰੈਕਟਰ ਨੂੰ ਮੈਂ ਕੱਢਿਆ ਬਾਹਰ।
ਹਾਂ।
ਇੱਥੇ ਦੇ ਬੈਕ ਨੂੰ ਖਿੱਚ ਕੇ ਨਾ, ਉਹ ਥੱਲੇ ਜਾ ਕੇ ਛੱਡਤਾ। ਮਹਾਂ ਰਹਿਣ ਦੇ, ਉਹ ਤਾਂ ਨਿਕਲ ਜੂਗਾ ਇਕੱਲਾ ਹੀ। ਉੱਥੇ ਸਾਡੇ ਦੋ ਡੀਂਗਾਂ ਨਹੀਂ ਪੱਟੀਆਂ, ਫੇਰ ਖੜ ਗਿਆ।
ਫੇਰ ਖੜ ਗਿਆ।
ਹਾਂ, ਮੈਂ ਫਿਰ ਬਾਈ ਇੱਥੇ ਨਾ ਘੁਮਾਇਆ, ਫਿਰ ਬੈਕ ਬੈਕ ਹੋ ਉੱਥੇ।
ਨਹੀਂ, ਹੁਣ ਇਹ ਫਿਰ ਸਪੈਸ਼ਲ ਹਰੇਕ ਸਾਲ ਕੱਦੂ ਵਾਲਾ ਕਰਨ ਵਾ ਨਾ, ਇਹਦੇ ਵਾਲਾ, ਪਨੀਰੀ ਵਾਲਾ ਕਰਨ ਵਾਸਤੇ 4x4 ਬੜਿਆ ਕਰੂਗਾ।
ਗਾਹਾਂ ਨੂੰ ਕੱਦੂ।
ਫੇਰ ਸਾਲਾ ਕੱਦੂ ਇਹਦੇ ਨਾਲ ਕੱਦੂ ਇਹ ਕਰਨਾ ਛੱਡ ਦੇਣਾ।
ਕੱਦੂ ਨਹੀਂ ਕਰਨਾ ਯਾਰ। ਕਰਨਾ ਹੀ ਨਹੀਂ ਗਾਹਾਂ ਨੂੰ।
ਉਹ ਦੇਖ, ਰੂਟਾਵੇਟਰ ਦੱਬ ਲੈਂਦਾ ਮੋੜ ਪਰ। ਦੇਖੋ, ਬਣਾਈ ਪਈ ਆ ਮਲਾਈ। ਰੂਟਾਵੇਟਰ ਆਪਾਂ ਨੇ ਸੁਸਾਇਟੀ ਵਾਲੀ ਪਾਇਆ ਵਾ ਜੀ, ਇੱਕੇ ਰੂਟਾਵੇਟਰ ਚੱਲਦਾ।
ਟੌਪਲਿੰਗ ਥੋੜੀ ਛੋਟੀ ਕਰ। ਦੂਆ ਜਮਾ ਹੀ ਨਹੀਂ ਚੱਲਿਆ। ਮੈਂ ਉਹ ਚੱਲਿਆ ਹੀ ਨਹੀਂ ਜਮਾ ਵੀ। ਮੈਂ ਕਹਿੰਦਾ ਗਾਂਹ ਨੂੰ ਕੱਦੂ ਏ ਸਾਰਾ ਇਹਦੇ ਨਾਲ ਕਰਿਆ ਕਰਾਂਗੇ। ਲਓ ਜੀ, ਟੌਪਲਿੰਗ ਛੋਟੀ ਕਰਕੇ ਚਲਾਇਆ ਹੁਣ, ਹੁਣ ਭਰਦਾ ਪੂਰਾ। 4x4 gear ਦੇ ਵਿੱਚ ਚੱਲਦਾ। ਕੋਈ ਪਰਵਾਹ ਨਹੀਂ ਗੁੰਮ ਜੇ ਨੂੰ, ਉਦਾਂ ਹੀ ਚੱਲੀ ਜਾਂਦਾ। ਆਹਾ, ਨਿਬੜਿਆ ਨਹੀਂ ਕੰਮ ਹਲੇ? ਹਾਂ, ਆਹ ਦੋ ਮੁਰਲੀਧਰਨ ਬਿਠਾਏ ਆ ਪਿੱਛੇ।
ਉਹ ਲੈ ਕੇ ਆਏ, ਸੌਦੇ ਦੇ ਲੈ ਕੇ ਆਏ ਉਹਨਾਂ ਦਾ ਘਰ ਤੇ।
ਅੱਛਾ, ਉਹ ਮੋਟਰ ਤੇ ਰਹਿੰਦੇ ਆ ਇਹ।
ਹਾਂ, ਚੱਲੇ ਆ ਵੀ ਬਸ ਅੱਜ।
ਅੱਛਾ, ਚੱਲੇ, ਕਰਤਾ ਹਿਸਾਬ ਹੈ?
ਕਰ ਦੇਣਾ ਹਿਸਾਬ।
ਬਸ ਠੀਕ ਹੈ, ਠੀਕ ਹੈ।
ਇਹਨਾਂ ਨੂੰ ਕਿਹਾ ਮੈਂ ਸਮਾਨ ਸਮੂਨ ਚੱਕਣਾ।
ਆਹੋ, ਠੀਕ ਹੈ। ਕਿੱਥੇ ਤਵੀਆਂ ਦੇ ਨਾਲ ਦੂਹਰ ਤੀਹਰ ਤੇ ਚੌਹਰ ਕਰਨਾ ਪੈਣਾ ਤਾਂ ਮੇਰੇ ਹਿਸਾਬ ਨਾਲ ਰੂਟਾਵੇਟਰ ਨੇ ਦੂਹਰ ਦੇ ਵਿੱਚ ਐਨ ਗੱਲਬਾਤ ਬਣਾ ਦੇਣੀ ਪੂਰੀ ਪਨੀਰੀ ਵਾਲੇ ਵਾਹਣ ਦੀ। ਆ ਦੇਖੋ ਇੱਧਰ ਵੀ, ਇੱਧਰਲੇ ਪਾਸੇ ਵੀ ਆਪਣੇ ਉਨਾ ਹੀ ਤਾਂ ਮਤਲਬ ਪਨੀਰੀ ਖੜੀ ਜਿੰਨੀ ਇੱਧਰਲੇ ਪਾਸੇ ਖੜੀ ਹੈ। ਤੇ ਪਨੀਰੀ ਦੀਆਂ ਆਪਣੀਆਂ ਦੋ ਤਿੰਨ ਵੈਰਾਈਟੀਆਂ ਤੇ 110, 129 ਤੇ ਇੱਕ ਦੂਜੀ ਬਾਕੀ 1509 ਇੱਧਰਲੀ ਸਾਈਡ ਤੇ ਕਿਆਰੇ ਸਾਰੇ ਜਣੀ ਕੱਲ੍ਹ ਪੱਟ ਲੈ ਗਏ, ਬਹੁਤ ਜ਼ਿਆਦਾ ਪਟਾਤੀ ਕੱਲ੍ਹ, ਕਿਉਂਕਿ 110 ਤੇ 129 ਦਾ ਹੁਣ ਟਾਈਮ ਨਹੀਂ ਤਾਂ ਰਿਹਾ, ਗੱਬੇ ਗੱਬੇ ਉਹੀ ਰਹਿ ਗਈ ਤੀ ਬਸ। ਤੇ ਆ ਦੋ ਵਾਰ ਗੜਿਆ ਅੱਜ, ਟਾਇਰ ਹਲੇ ਵੀ ਦੇਖੋ ਗੋਲ ਹੋਏ ਵੇ ਇੱਧਰ ਤੇ। ਆ ਉਰੇ ਨੂੰ ਨਿਕਲ ਕੇ ਆਇਆ ਫਿਰ ਬੜਾ ਔਖਾ। ਆਇਆ ਵੀ ਪਨੀਰੀ ਪਨੂਰੀ ਵਾਲਾ ਜਿਵੇਂ ਕਰਨਾ, ਫੇਰ ਟਰੈਕਟਰ ਨੂੰ ਥੋੜੀ ਸਮੱਸਿਆ ਹੁੰਦੀ। ਇੱਕ ਲਵੇੜਿਆ ਕਰਨਾ, ਐਤਕੀ ਤਾਂ ਦੋ ਹੀ ਲਿਬੜ ਗਏ। ਤੇ ਹੁਣ ਆ ਬੰਨੇ ਚੜ੍ਹਨੇ ਆ ਤਕੜੇ ਪੂਰੇ, ਗੋਗੀ ਆਉਣੇ ਵਾਲਾ ਤੇ ਚਾਚੇ ਤੇ ਬੱਬੂ ਲੱਗੇ ਹੋਏ ਆ। ਤੇ ਹੁਣ ਆਪਾਂ ਵੀ ਲੱਗਦੇ ਆ। ਆਹ ਥਾਂ ਦੇ ਵਿੱਚ ਮਿੱਟੀ ਪਾਈ ਤੀ ਕੱਲ੍ਹ, ਰੇਹ ਪਾਇਆ ਕੱਲ੍ਹ, ਬੰਬ ਬੋਲ ਗਈ। ਇੱਥੇ ਇੱਥੇ ਤੱਕ ਲੱਤ ਜਾਂਦੀ ਤੀ ਇਹਦੇ ਵਿੱਚ, ਕਿਉਂਕਿ ਮਿੱਟੀ ਵੀ ਪਾਈ ਵੀ ਹੋਣ ਕਰਕੇ ਪਟਾਈ ਜ਼ਿਆਦਾ ਹੋਈ ਵੀ ਤੀ ਇਹਦੀ ਖੇਤ ਦੀ। ਬੱਸ ਕਰਾਤੀ, ਇੱਧਰੋਂ ਜਾਂਦਾ ਤਾਂ ਝੋਲੀ ਲੈ ਕੇ ਪਰਲੇ ਪਾਸੇ, ਦਮ ਲੈਂਦਾ ਤਾਂ ਜਾ ਕੇ ਉੱਧਰੋਂ ਆਉਂਦਾ ਤਾਂ ਝੋਲੀ ਲੈ ਕੇ ਇੱਧਰਲੇ ਪਾਸੇ। ਫਸ ਗੱਲਾ ਗਿਆ ਮੈਂ ਕੱਲ੍ਹ।
ਬਥੇਰਾ ਕਿਹਾ ਇਹਨਾਂ ਨੇ ਤਾਂ, ਬਹੁਤ ਕਿਹਾ।
ਕਰ ਕਿਆ ਹੋ ਗਿਆ?
ਮੈਨੂੰ।
ਉੱਥੇ ਆ ਕੇ ਖੜ ਗਿਆ।
ਹਾਂ।
ਮੈਂ ਟਰੈਕਟਰ ਦਾ ਮੈਂ ਕਿਹਾ ਯਾਰ ਕਰਦੇ, ਇੱਕ ਕਿੱਲਾ ਰਹਿ ਗਿਆ।
ਨਾ ਗੱਲ ਕਿਹਦੀ ਕਰਦੇ ਟਰੈਕਟਰ ਦੀ?
ਟਰੈਕਟਰ ਦੀ ਯਾਰ, ਉਹਦੀ ਦੂਏ ਦੀ।
ਹਾਂ, ਉਹ ਖੜਾ ਜਿਹੜਾ।
ਹਾਂ, ਮੈਂ ਇੱਕ ਕਿੱਲਾ ਰਹਿ ਗਿਆ ਯਾਰ, ਕਰਦੇ ਕੱਦੂ ਆ ਵੀ, ਕਹਿੰਦਾ ਮੈਂ ਨਹੀਂ ਕਰਨਾ।
ਕਾਤੇ?
ਚਾਚੀ ਦੇਖ, ਇੱਕ ਤਾਂ 4x4 ਅੱਜ ਟਰੈਕਟਰ ਇਹਦੇ ਚ ਵੜ ਗਿਆ ਕੱਦੂ ਚ, ਇੱਕ ਮੈਂ ਆ ਗਿਆ ਅੱਜ।
ਬਸ ਆਕੜ ਗਿਆ। ਉਹ ਦੋ ਡਿੱਕੇ ਆਏ ਆ ਬੱਕਰੇ।
ਦੋ ਡਿੱਕੇ ਆ ਗਏ ਅੱਜ।
ਚੱਲ
ਆਕੜ ਗਿਆ ਕਹਿੰਦਾ, ਕਹਿੰਦਾ ਟਰੈਕਟਰ ਆਕੜ ਗਿਆ ਕਹਿੰਦਾ।
ਮੈਂ ਯਾਰ ਰਹਿ ਗਿਆ ਇੱਕ ਕਿੱਲਾ, ਕਰਦੇ ਕੱਦੂ, ਕਹਿੰਦਾ ਮੈਂ ਨਹੀਂ ਕਰਨਾ।
ਆਕੜ ਗਿਆ ਫੇਰ।
ਉਹ ਤੋਂ ਬਾਅਦ ਮੈਂ ਕਿਹਾ ਚੱਲ ਫਿਰ ਐਂ ਕਰ, ਬੈਕ ਨੂੰ ਮਾੜਾ ਜਿਹਾ ਖਿੱਚ ਕੇ ਥੋੜਾ ਜਿਹਾ ਪਿੱਛੇ ਕੱਢਤਾ।
ਹਾਂ
ਮੈਂ ਹੁਣ ਬਾਹਰ ਤਾਂ ਨਿਕਲ ਜਾ, ਕਹਿੰਦਾ ਮੈਂ ਨਹੀਂ ਨਿਕਲਣਾ।
ਹਾਂ,
ਮੈਂ
ਮੰਨਿਆ ਨਹੀਂ।
ਮੰਨਿਆ ਨਹੀਂ, ਕਹਿੰਦਾ
ਫੜਦੀ ਪੂਰੀ ਰੇਸ ਦੇ ਦੇਣੀ ਸੀ।
ਉਹ ਬਥੇਰਾ ਵੀ ਕਰਕੇ ਦੇਖ ਲਿਆ ਅੱਗੇ ਪਿੱਛੇ, ਮੈਂ ਨਹੀਂ ਕਹਿੰਦਾ ਜਾਂਦਾ। ਬਸ ਉਹ ਮੈਂ ਵੀ ਫਿਰ ਘੱਟ ਨਹੀਂ ਕਰੀ ਫਿਰ।
ਪੀਟੀ ਵਾਲਾ ਗੇਅਰ ਨਹੀਂ ਲਾਇਆ ਤੇ ਨਾਲ। ਹਾਂ,
ਮੈਂ ਫਿਰ ਥੋੜਾ ਬੈਕ ਨੂੰ ਖਿੱਚਿਆ ਪੁੱਠਾ।
ਪਿੱਛੇ ਨੂੰ
ਹਾਂ, ਘੁਮਾਇਆ ਪੂਰਾ ਕਿੱਲੇ ਦੇ ਆਲੇ ਦੁਆਲੇ ਬੈਕ ਨੂੰ ਐ ਸ਼ੇਰੇ ਪੰਚ ਵਾਂਗ।
ਫਿਰ ਪੰਚ ਵਾਂਗ।
ਮੈਂ ਕਿਹਾ ਚੱਲ ਹੁਣ ਬੈਕ ਹੀ ਬੈਕ।
ਹਾਂ, ਵੀ ਕਰਦੇ ਬਾਹਰ।
ਫੇਰ ਥੋੜਾ ਮਿੰਨਤਾਂ ਕਰੇ ਬਾਈ, ਸਿੱਧਾ ਕੱਢ ਖਿੱਚ ਦੋ। ਕਹਿੰਦਾ ਮੈਂ ਨਾ, ਪੁੱਠਾ ਹੀ ਚੱਲ ਹੁਣ ਤੂੰ।
ਪੁੱਠਾ ਹੀ।
ਉਹ ਖੜਾ ਹੋਣਾ ਉੱਥੇ ਗਾਂ ਨੂੰ, ਫੇਰ ਨੀ ਤੇਰੇ ਕੋਲ ਲੋਟ ਆਉਂਦਾ, ਫੇਰ ਕਰੂਗਾ ਉਹ।
ਘੜੀਸਿਆ ਘੜੀਸਿਆ ਫਿਰ ਬੈਕ ਨੂੰ ਐ ਪਿੱਛੇ ਨੂੰ। ਫਿਰ ਅਖੀਰ 'ਚ ਜਾ ਕੇ ਮੈਨੂੰ ਕਹਿੰਦਾ ਜਦੋਂ ਉੱਥੇ ਜਾ ਕੇ ਛੱਡਿਆ, ਕਹਿੰਦਾ ਬਾਈ ਹੁਣ ਤਾਂ ਮੇਰੀ ਬੇਇੱਜ਼ਤੀ ਬਹੁਤ ਹੋ ਗਈ, ਹੁਣ ਤਾਂ ਛੱਡ ਦੋ, ਹੁਣ ਨਿਕਲ ਜੂਗਾ।
ਹੁਣ ਕਹਿੰਦਾ ਮੈਨੂੰ ਘਰਾਂ ਛੱਡਿਆ ਉਹ।
ਹੁਣ ਕਹਿੰਦਾ ਨਿਕਲ ਜੂਗਾ। ਬਾ ਫੇਰ ਗਿਆ ਮੈਂ ਇਕੱਲਾ ਹੀ, ਬਾ ਫੇਰ ਗਿਆ ਛਾਲ ਮਾਰ ਕੇ ਬਾਹਰ।
ਨਾ ਨਾਲੇ ਉਹ ਆਏ ਤੈਨੂੰ ਨਹੀਂ, ਤੈਨੂੰ ਆਏ ਨਹੀਂ ਕਿਹਾ ਵੀ ਮੈਨੂੰ ਘਰਾਂ ਛੱਡ ਚ ਵਾੜ ਦੋ, ਪਿੱਛੇ ਜੇ ਲਾ ਦੋ, ਵੀ ਮੈਂ ਬੇਇੱਜ਼ਤੀ ਕਰਾਤੀ ਅੱਜ, ਗੜ ਗਿਆ ਮੈਂ।
ਦੇਖ ਲੈ, ਪਹਿਲਾਂ ਤਾਂ ਉੱਥੇ ਗੜਿਆ ਜਦ ਮੈਂ ਸਵੇਰੇ ਆਇਆ।
ਨਹੀਂ ਗੜਨ ਦੇ ਚਾਂਸ ਉਹਦੇ ਤੇ,
ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹ ਖੁੰਝੇ ਗੜਿਆ, ਪਰ ਉੱਥੇ ਤੇ ਲਿਫਟ ਚੱਕੀ ਵੀ ਵਾ, ਲਿਫਟ ਚੱਕੀ ਵੀ, ਚੱਕੀ ਵੀ, ਤੂੰ ਬਾਹਰ ਕੱਢ ਲੈ। ਲਿਆ ਕੇ ਲਿਫਟ ਉਰੇ ਆ ਕੇ ਫੇਰ ਫੇਰ ਕੱਢ ਗਿਆ।
ਅਸਲ 'ਚ ਗੜਨ ਦੇ ਮੈਨੂੰ ਚਾਂਸ ਉਹਦੇ ਤੇ ਭੀਲਕੇ ਵਾਲੇ 'ਚ, ਕਿਉਂਕਿ ਕੱਲ ਰੇਹ ਪਾਇਆ ਕੱਲ ਮੈਨੂੰ ਪਤਾ।
ਉਹਦੇ ਚ ਢਿੱਡ ਇਕੱਠਾ ਹੋਇਆ ਵਾ, ਹੁਣ ਬੱਖੀਆਂ ਜ਼ਿਆਦਾ ਇਕੱਠੀਆਂ ਹੋ ਗਈਆਂ ਹੁਣ,
ਹਾਂ,
ਤਾਂ ਹੀ ਆਕੜ ਗਿਆ
ਤਾਂ ਹੀ ਆਕੜਿਆ।
ਉਹਨੂੰ ਹੁਣ ਖੜਾ ਰਹਿਣ ਦੋ ਗਾਹਾਂ ਟਰੈਲ, ਉਹਨੂੰ ਕਰਚੇ ਵਾਲਾ ਕਟਰ ਪਾਵਾਂਗੇ ਉਹਦੇ ਪਿੱਛੇ ਹੁਣ ਆਪਾਂ। ਹਾਂ ਵੀ ਅੱਜ
ਹੁਣ ਆਹ ਟਰੈਕਟਰ ਸਾਨੂੰ ਬੇਫਾਲਤੂ ਚ ਧੋਣਾ ਪੈ ਜਾਣਾ, ਆਖਰੀ ਕਿੱਲੇ ਚ ਵਾੜ ਲਿਆ।
ਉਹ ਗਾਂ ਤੇ ਕੱਦੂ ਇਹਦੇ ਨਾਲ ਕਰਿਆ ਕਰਨਾ ਹੈ। ਨਜ਼ਾਰਾ ਆ ਗਿਆ।
ਉਹਨੂੰ, ਹੁਣ ਆਕੜ ਕੇ ਰਹਿਣ ਦੋ।
ਇਹਨੂੰ ਸਾਲੇ ਨੂੰ ਕੜੇਮਾ ਹੀ ਕਰਨ ਦੋ ਹੁਣ ਪੁਰਾਣੇ ਗੜ ਕੱਚੇ ਦੇ ਹੋਰ।
ਹੁਣ ਉਹ ਉਹਦੇ ਵਿੱਚ ਚੱਲਿਆ ਕਰੂਗਾ, ਫਿਰ ਰੂਟਾਵੀਟਰ ਪਰੇ ਚੱਲਿਆ ਕਰੂ।
ਉਹਦਾ ਸਾਲਾ ਤਾਂ ਉੱਪਟੀ
ਉਹ ਚੌੜੀ ਕਰ ਡੌਲ, ਐ ਤਿੱਖੀ ਜੀ ਨਾ ਕਰ।
ਉਹਦੇ ਪਿੱਛੇ ਕੁਛ ਨਾ ਕੁਛ ਤਾਂ ਲਾਉਂਗੇ ਜਗਾੜ ਗੋਗੀ। ਹੈ ਗੋਗੀ, ਜੇ ਕੱਦੂ ਚ ਆਪਾਂ ਪੰਜੋਲੀ ਵਾਲੇ ਮਾਮੇ ਵਾਂਗ ਆਹ ਪਾੜ ਲਿਆ ਕਰਨਾ ਆਪਾਂ ਨੇ, ਉਹਦੇ ਪਿੱਛੇ ਚਾਹੇ ਦੂਆ ਨਾ ਜਗਾੜ ਜਾਂ ਪਾ ਦੀ ਰੇਹ ਵਾਲਾ ਆਪਾਂ ਕੁਛ ਨਾ ਕੁਛ ਲਾਉਣਾ ਉਹਦੇ।
ਹਾਂ ਹਾਂ
ਕਹਿੰਦਾ ਐਡੀ ਬੜੀ ਟਰੇ ਆ, ਇਹਦੇ ਨਾਲ ਪਨੀਰੀ ਜੋ ਢੋਈ ਜਾਂਦੇ ਆ।
ਹਾਂ।
ਕੌਣ?
ਉਹ ਦੂਆ ਕਹਿੰਦਾ ਐਡੀ ਬੜੀ ਟਰੇ ਆ, ਪਨੀਰੀ ਢੋਈ ਜਾਂਦੇ ਇਹਦੇ ਨਾਲ।
ਆਹੋ,
ਕੌਣ ਕਹਿੰਦਾ?
ਉਹ ਦੂਆ ਟਰੈਕਟਰ
ਉਹ ਫਿਰ ਉਹਨਾਂ ਨੇ ਕਿਹੜੇ ਤੂੜੀ ਤਾੜੀ ਵਾਲੀ ਤੋਂ ਚਲਾਉਣਾ ਹੁੰਦਾ ਆਪਣੇ, ਉੱਧਰ ਵੀ ਚੱਲਦਾ ਉਹ।
ਕਹਿੰਦਾ ਮੈਨੂੰ ਤੂੰ ਸਾਨੀ, ਕਹਿੰਦਾ ਮੈਂ ਬਣਾਈ, ਸਾਰਾ ਕੱਦੂ ਕਰਤਾ।
ਦੂਆ ਟਰੈਕਟਰ ਕਹਿੰਦਾ ਤਾਂ
ਅੱਛਾ,
ਦੋ ਸੱਪ ਆ। ਮੈਂ ਦੇਖਦਾ ਨੇ ਹੱਥ ਸਾਫ਼ ਆ ਮੇਰੇ।
ਸੱਪ ਸੁੱਪ ਦਾ ਕੁਝ ਨਹੀਂ ਹੈ।
ਉਹ ਜਾਂਦਾ ਦੇਖ ਇੱਕ, ਉਹ ਦੇਖ ਟਰੈਕਟਰ ਦੇ ਮੁੱਲੇ ਟਾਇਰ ਕੋਲ, ਇਹ ਉਹ ਗੜ ਗਿਆ ਰੋਟਾਵੇਟਰ ਦੇ ਥੱਲੇ।
ਕਿੱਥੇ?
ਸੁੱਖ ਨਾਲ ਰੱਬ ਗੋਗੀ ਜਾਂ ਸੁਣਦਾ ਫਿਰ ਆਇਓ ਸੁਣਦਾ, ਜਾਂ ਸੁਣਦਾ ਨਹੀਂ ਫਿਰ ਸੁਣਦਾ ਹੀ ਨਹੀਂ।
ਇਹ ਸੁਣਦੇ ਨੀ, ਹੁਣ ਦੇਖ ਨਜ਼ਾਰਾ ਆ ਗਿਆ।
ਕੰਬਾਈਨਾਂ ਦੇਖੋ, ਉਹ ਦੇਖੋ ਦੋ ਕੰਬਾਈਨਾਂ ਉਹ ਲੱਗੀਆਂ ਵੀਆਂ।
ਆ ਉੱਥੇ ਲੱਗ ਜਾ, ਉੱਥੇ ਲੱਗ। ਉਹ ਜੇਸੀਬੀ ਮਸ਼ੀਨਾਂ ਹੈ, ਓਏ ਜੇਸੀਬੀ ਮਸ਼ੀਨਾਂ ਹੈ।
3, 4, 5, 6, 7, 8, 9, 10, 11, 11 ਜਣੇ ਆ। ਵਿੱਚੇ ਪੰਜਾਬ, ਵਿੱਚੇ ਬਿਹਾਰ, ਵਿੱਚੇ ਨੇਪਾਲ, ਸਾਰੇ ਹੀ ਮਿਕਸ ਕਰਦੀ ਆ ਹਨਾ। ਹੱਸ ਪਿਆ, ਹੱਸ ਪਿਆ,
ਹੱਸ ਪਿਆ, ਹੱਸ ਪਿਆ, ਹੱਸ ਪਿਆ, ਮਸਾ ਹੀ ਹੱਸਦਾ ਉਹ, ਮਸਾ ਹੀ।
ਬਹੁਤ ਔਖਾ ਹੱਸਦਾ।
ਓਏ ਉੱਥੇ ਲੱਗ, ਉੱਥੇ ਜਾ।
ਲੈ ਲੰਬੜਦਾਰ ਵੀ ਆ ਗਿਆ।
ਇਹ ਨਹੀਂ ਹੈਗਾ ਲੰਬੜਦਾਰ।
ਲੰਬੜਦਾਰ, ਲੰਬੜਦਾਰ, ਚੱਲ ਮੈਂ ਤਾਂ ਉਹੀ ਬਣਾਇਆ ਵਾ, ਸਾਰੇ ਬੰਦੇ ਲੰਬੜਦਾਰ ਆ।
ਹਾਂ, ਤੇ ਤੈਨੂੰ ਲੰਬੜਦਾਰ ਕਹਿੰਦਾ। ਓਏ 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 ਓਏ, ਤੈਨੂੰ ਲੰਬੜਦਾਰ ਕਹਿੰਦਾ।
ਲਓ ਜੀ, ਦੂਰ ਦੇ ਵਿੱਚ ਬਣਾਤੀ ਗੱਲਬਾਤ ਐਨ ਖੇਤ ਦੀ। ਤਿਆਰ ਰਹਿ ਗਿਆ ਗੱਬੇ ਗੱਬੇ ਵਾਲਾ ਦੜਾ ਜਾ।
ਅਰੇ ਤੀਰ ਚੌੜ ਕਰਨਾ।
ਹੁਣ ਗੋਗੀ ਨੂੰ ਕਰਦੇ ਆ ਕੈਮ ਜਾ, ਹੁਣ ਗੋਗੀ ਪਾਊਗਾ ਲਵੇਟੇ ਇੱਥੇ।
ਮੈਂ ਕਿਹਾ ਚੱਲ ਮੈਨੂੰ ਦੇ ਦੋ ਟਰੈਕਟਰ, ਦੇਖੀ ਕਿਵੇਂ ਖੇਤ ਹੋ ਜਾਣਾ ਐਨ ਪੱਧਰ।
ਉਹਨੇ ਕਹਿਣਾ ਇਹ ਮੇਰੇ ਨਹੀਂ ਚਾਅ ਪੂਰਾ ਹੋਇਆ।
ਮੈਂ ਕਹਿੰਦਾ ਬੱਟ ਕਰ ਦੇ।
ਉਹ ਦੇਖ ਰਿਹਾ ਨਾ ਮੈਂ ਨੇ ਗੋਗੀ।
चलो चलो, सारे जन लगा दो सारे, मैं तुम्हारा फोटो खींचता हूँ इधर के। चलो चलो, नीचे झुक जाओ।
ਉਹਦੇ ਫਿਸ਼ ਫਰਾਈ, ਫਿਸ਼ ਫਰਾਈ ਯਾਰ।
मच्छी, चल कोई ना, मच्छी रख।
ਲੋ ਬਾਈ, ਇਹ ਬਿਨਾ ਮਤਲਬ ਤੇ ਲਿਬੜ ਗਿਆ ਤਾਂ ਥੋੜਾ ਥੋੜਾ ਜਿਹਾ ਕੰਮ, ਥੋੜਾ ਜਿਹਾ ਕੰਮ।
ਬੰਦੇ ਬਹੁਤ ਆ ਗਿਆ ਅੱਜ। ਸਾਡੇ ਪਿੰਡ ਦੀ ਆਨ ਬਾਨ ਸ਼ਾਨ, ਸਾਡੇ ਪਿੰਡ ਦਾ ਕਲਾਕਾਰ ਛੋਟਾ ਪਹਿਲਵਾਨ
ਸਾਡੇ ਪਿੰਡ ਦਾ ਰੁਤਬਾ, ਸਾਡੇ ਪਿੰਡ ਦੀ ਸਾਰੀ ਸ਼ਾਨ ਅੱਜ ਅੱਜ ਲੀਰੋ ਲੀਰ ਹੋਈ ਪਈ ਆ ਦੇਖ।
ਮੀਤਾ ਪਹਿਲਵਾਨ ਮੀਤੇ ਨੇ ਇਹ ਪਤਾ ਫਸਿਆ ਵਾ ਗੋਗੀ ਕਾਤੇ ਹੈ।
ਹਾਂ,
ਮੋਟਰਸਾਈਕਲ ਨਵਾਂ ਲਿਆ ਸਪਲੈਂਡਰ, ਹੁਣ ਹਾਰਨ ਦਾ ਹੀਲਾ ਹੋਣਾ
ਸਪਲੈਂਡਰ ਲਿਆਇਆ ਹੈ ਬਾਈ, ਵਧਾਈਆਂ ਦੇ ਦਿਓ ਪੀਤੇ ਨੂੰ, ਸਪਲੈਂਡਰ ਲਿਆਇਆ ਇਹ ਨਵਾਂ।
ਤੇ ਹੁਣ ਨਾ ਉਹਦੇ ਹਾਰਨ ਦਾ ਹੀਲਾ ਕਰਨਾ ਸੀ ਨੇ, ਤਾਂ ਲੱਗਿਆ ਵਾ ਇਹ ਪਤਾ ਕਿੱਥੇ
ਹਾਂ ਪੀਤੇ ਓਏ, ਇਹ
ਹਾਂਜੀ,
ਕੰਮ ਹੋਣਾ
ਕਿਵੇਂ ਲਿਬੜਦਾ ਇਹ?
ਇਹ ਕਹਾਣੀ ਬਸ ਅੱਜ ਚੋ ਚੋ ਚ।
ਇਹ ਚਾਉ ਚਾਉ ਚ ਲਿਬੜ ਗਿਆ ਇਹ ਤਾਂ ਇਹਨੇ ਬੱਸ ਕਰਾਤੀ।
ਹੋਰ
ਕਿਹੜੇ ਟਾਈਮ ਦੇ ਲੱਗੇ ਵੀ ਆ।
ਇੱਕ ਘੰਟਾ ਹੋ ਗਿਆ, ਇੱਕ ਘੰਟਾ।
ਵਿੱਚ ਵਿੱਚ ਮਾਰਨੀ ਮਾਰਨਾ ਕੱਦੂ ਤੇ
ਇੰਨਾ ਲਿਬੜਿਆ ਹੋਇਆ ਕਿ ਹਲੇ ਹਲੇ ਵੀ ਚਾਰੇ ਪਾਸੇ ਤੇ ਮਿੱਟੀ ਜੀ ਨਿਕਲੀ ਜਾਂਦੀ ਹੈ ਤੇ
ਇਹ ਤਾਂ ਫੇਰ ਤੂੰ ਹੋਈ ਜਾਂਦਾ ਤਾ।
ਟਾਇਰ ਕਿਤੇ ਛੋਟੇ ਹੀ ਆ ਸਾਲੇ ਕੰਬਾਈਨ ਚ।
ਉਹ ਫਿਰ ਪੀਤੇ ਨੂੰ ਕਿਹੜਾ ਹੌਲ ਪੈ ਗਏ ਕਹਿੰਦਾ।
ਪੀਤਾ ਤਾਂ ਇੱਥੇ ਛੋਟੇ ਹੀ ਰਹਿ ਜਾਂਦਾ ਟਾਇਰਾਂ ਤੋਂ।
ਉਹ ਨਹੀਂ, ਹੋਰ ਨਹੀਂ ਪਏ
ਕਿਹੜੇ ਟਾਈਮ ਦਾ ਉਹ, ਤੂੰ ਉੱਧਰ ਦੇਖ ਲੈ ਕਿਹੜੇ ਟਾਈਮ ਦਾ ਉਹ ਖੂੰਜੇ ਜਿਹੇ ਚ ਲੱਗਿਆ ਵਾ, ਉੱਥੇ ਤੇਰੀ ਉਹਦੇ ਗਾਰਾ ਜਾ ਉੱਤਰ ਰਿਹਾ।
ਉਹ ਦੇਖ ਲੈ ਕਿੱਥੇ ਤੱਕ ਲਾਈਨ ਬਣਾਈ ਪਈ ਆ। ਚਲ ਆਇਆ ਗੋਗੀ, ਅੱਜ ਮੌਸਮ ਠੰਡਾ ਹੈ। ਪਤਾ ਕੀ ਇਹ ਨਾ ਟਾਇਰ ਜਿੰਨਾ ਸੁੱਕੂਗਾ ਨਹੀਂ ਉਨਾ ਜ਼ਿਆਦਾ ਵਧੀਆ ਛੇਤੀ ਨਿਖਰ ਜਾਂਦਾ
ਹਾਂ ਹਾਂ,
ਵੀਰ।
ਜੇ ਮਤਲਬ। ਹਾਂ,
ਅੱਗੇ ਮਾਰ ਦੋ, ਆ ਸੁੱਕ ਰਿਹਾ ਆ।
ਆ ਗਿਆ, ਆ ਗਿਆ, ਆ ਗਿਆ।
ਉੱਪਰ ਮਾਰੋ ਵੀਰੇ, ਸ਼ੋਪਰ ਸੁੱਕ ਰਿਹਾ ਇਹ।
ਧੋ ਧੋਈਆ ਕਹਿੰਦੇ ਸੌਖਾ ਹੀ ਆ ਸ਼ੁਕਰ। ਉਹ ਦੂਆ ਕੰਪਰੈਸਰ ਮਿਲਿਆ ਨਹੀਂ ਅਮਨੀ ਵਾਲਾ।
ਉਹ ਅਮਨੀ ਆਪ ਵੀ ਅੱਜ ਲੱਗ ਗਿਆ ਧੋਣ। ਨਹੀਂ, ਮੈਂ ਤਾਂ ਹੁਣ ਉੱਧਰ ਲੱਗ ਜਾਣਾ ਤਾਂ ਇੱਕ ਚੀਜ਼ ਦੋ ਚੀਜ਼ਾਂ ਨਿਬੜ ਜਾਣੀਆਂ ਦੀਆਂ। ਹੁਣ ਰੋਜ਼ ਰੋਜ਼ ਲਿਬੜਨ ਨਾਲੋਂ ਯਾਰ ਇਕੱਠਾ ਇੱਕ ਦਿਨ ਨਿਬੜ ਜਵੇ ਕੰਮ।
ਮਿੱਤੇ ਮੂਰੇ ਵਾਲੇ ਹਿੱਸੇ ਪਰ ਮਾਰ ਇਹਦੇ ਥੱਲੇ।
ਫੁੜਕ ਗਿਆ ਸੀ।
ਟਾਇਰ ਉੱਪਰ ਮਾਰ।
ਪਹਿਲਾਂ 2 ਘੰਟੇ ਤਾਂ ਗੋਗੀ ਗਾਰਾ ਤਾਰਨ ਪਰ ਲੱਗਿਆ ਹਨਾ।
ਆ ਦੇਖ, ਆ ਦੇਖ ਅੱਜ ਕਿੱਥੇ ਫਸਾਇਆ ਵਾ ਟਾਇਰ, ਦੇਖ ਇੱਥੇ, ਇੱਥੇ ਰਗੜਿਆ ਵਾ ਟਾਇਰ।
ਕਿੱਥੇ ਟਾਇਰ ਲੱਗੇ ਮੂਹਰੇ, ਉਹ ਬੱਟ ਪਰ ਲੱਗਿਆ ਹਨਾ।
ਹਾਂ, ਇਹ ਮੁਰਲਾ ਟਾਇਰ ਰਗੜਿਆ ਵਾ।
ਜਦ ਡੋਲ ਡੋਲ ਪਰ ਚੜਦਾ ਫਿਰ ਫਸਦਾ। ਇੱਧਰਲਾ ਵੀ ਲੱਗਿਆ ਵਾ, ਥੋੜਾ ਲੱਗਿਆ ਵਾ ਇੱਧਰ।
ਬੱਬੂ, ਮਿੱਟੀ ਵਾਲੀ ਲੀਰ ਸ਼ੋਅ ਪਰ ਨਾ ਫੇਰਿਓ।
ਮਿੱਟੀ ਵਾਲੀ ਨਹੀਂ।
ਹਾਂ, ਮਿੱਟੀ ਵਾਲੀ ਲੀਰ ਸ਼ੋਅ ਪਰ ਨਹੀਂ ਫੇਰਨੀ ਜਮਾ ਵੀ ਝਰੀਟਾਂ।
ਬਸ 100 ਤਾਂ ਬਥੇਰੀ ਹੋ ਗਈ।
ਬਸ ਸ਼ੋਅ ਪਰ ਨਾ ਰਗੜਿਓ, ਕੋਈ ਨਾ, ਸ਼ੋਅ ਫੇਰ ਧੋਈ ਜਾਊਗੀ। ਹਾਂ, ਬਸ ਮੇਨ ਟਾਇਰ ਧੋ ਦੋ, ਸ਼ੋਅ ਤਾਂ ਫੇਰ ਰਗੜੀ ਜਾਊਗੀ, ਕੋਈ ਗੱਲ ਨਹੀਂ। ਟਾਇਰਾਂ ਨੂੰ ਦੇਖ ਦੇਖ ਟੈਨਸ਼ਨ ਚੜੀ ਜਾਂਦੀ ਆ। ਹਾਂ, ਹਲੇ ਉਹ ਖੜਾ ਹੈ।
ਉਹ ਤਾਂ ਪੁੱਛ ਲਾ ਤੂੰ।
ਪੀਤੇ ਮੇਤੇ ਨਾ ਬਿਨਾਂ ਪੁੱਛਿਓ ਧੋ ਦੇ ਉਹਨੂੰ, ਉਹ ਟਰੈਕਟਰ ਨੂੰ।
ਕਿਹਨੂੰ
ਮੇਤੇ ਪੁੱਛੀ ਵੀ ਨਾ, ਬਸ ਧੋ ਦੇ ਉਹਨੂੰ।
ਕਹ ਮੈਂ ਬਸ ਬਿਨਾਂ ਪੁੱਛੇ ਟਰੈਕਟਰ ਤੇ ਹੌਰਨ ਖੋਲ ਲੈ ਜਣੇ ਆ ਹੈ ਵੀ ਤੇ ਕਿਆ ਫੇਰ ਨਾ ਕਹੀਂ ਕਾਤੇ ਖੋਲ ਲੈ।
ਹਾਂ ਫਿਰ।
ਆ ਪੈਪ ਛੱਡੀ ਚੱਲ ਗੋਗੀ, ਫਿਰ ਨਿਬੇੜ ਦੀਏ ਕੰਮ ਇਹਦਾ ਹੁਣ।
ਨਵੇਂ ਵੱਡ ਵੇਰ
ਕਰਦੇ ਫਤਿਹ ਬੁਲਾ ਕੇ ਨਾ ਸਾਂਝੀ ਕਰਦੇ ਕਿ ਬਾਈ ਗਾਹਾਂ ਤੇ ਕੱਦੂ ਦੇਖਾਂਗੇ, ਹੁਣ ਇਹਦੇ ਨਾਲ ਕਰਿਆ ਕਰ।
ਲਾ ਲਾ, ਗਾਹਾਂ ਤੇ ਕੱਦੂ ਹੀ ਨਹੀਂ ਕਰਿਆ ਕਰਨਾ ਯਾਰ। ਆਹਾ ਤਾਂ ਧੋਤ ਭਈਆ ਮਾਰ ਦਿੰਦਾ।
ਉਹ ਕੋਈ ਗੱਲ ਨਹੀਂ, ਐ ਨਾ ਕਹਿ।
ਉਹ ਕੋਈ ਨਾ, ਅੱਜ ਟਾਈਮ ਹੈਗਾ
ਆਦਾ ਤੂੰ ਸ਼ੁਕਰ ਕਰ ਧੁੱਪਾਂ ਨਹੀਂ ਹੈਗੀ, ਨਹੀਂ ਪੀਤੇ ਜਿੱਥੇ ਲੀਰ ਵੱਜਿਆ ਕਰਨੀ ਤੇ ਉੱਥੇ ਸੁੱਕ ਜਿਆ ਕਰਨੀ ਸੀ, ਜਿੱਥੇ ਲੀਰ ਵੱਜਿਆ ਕਰਨੀ ਤੇ ਉੱਥੇ।
ਯਾਰ, ਦਿਨ ਆਪਣੇ ਕੋਲ ਇੱਕ ਜਾਂ ਦੋ ਹੀ ਐ, ਉਹਦੇ ਬਾਅਦ ਗੜਾਈ ਨੂੰ ਲੱਗਣਾ ਹੈ। ਤਾਂ ਕਰਕੇ ਉਪਰਾਲਾ ਕਰਿਆ ਵੀ ਧੋ ਕੇ ਇਹਨੂੰ ਨਾ ਸਾਈਡ।
ਹਾਂ, ਉਪਰਾਲਾ ਤਾਂ ਮੈਂ ਕਰਿਆ, ਮੈਂ ਉੱਥੇ ਨੂੰ ਗਿਆ ਹੀ ਨਹੀਂ, ਤੁਹਾਡੇ ਕੋਲ ਸਿੱਧਾ ਹੀ ਲੱਗ ਗਿਆ ਆ ਕੇ।
ਨਾ ਉਹ ਤਾਂ ਉੱਥੇ ਦੀ ਪਲੈਨਿੰਗ ਆਹੀ ਹੋ ਗਈ ਸੀ ਵੀ ਧੋ ਕੇ ਗੜਾਈ ਨੂੰ ਲੱਗਣਾ, ਟਰੈਕਟਰ ਧੋ ਲਈਏ ਪਹਿਲਾਂ, ਉਸ ਤੋਂ ਬਾਅਦ ਗੜਾਈ ਨੂੰ ਲੱਗਣਾ ਫਿਰ। ਕਿ ਨਹੀਂ ਬਈ? ਗਾੜਾ ਐਸਾ ਨਾ ਨੌਆਂ ਚ ਭਰ ਜਾਂਦਾ ਸਾਲਾ, ਉਤਰਦਾ ਵੀ ਨਹੀਂ।